ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਾਲਕ ਕੱਟਾ ਦਿਖਾਉਣਾ ਹੈ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਬਲਵੰਤ ਸਿੰਘ,
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਵੀਰ ਆਪਣਾ
94174,
94174 73 329।
ਹਾਂ, 73 329। ਹਾਂ,
ਜਿਹੜਾ ਆਪਾਂ ਕੱਟਾ ਦੇਖੀ ਜਾਂਦੇ, ਕਿੰਨੀ ਕੁ ਉਮਰ ਦਾ ਵੀਰੇ?
ਇਹ 17 18 ਸਾਲਾਂ ਦੇ ਵੀਰੇ।
ਠੀਕ ਹੈ, ਮੱਝ ਕਿਹੜੀ ਦਾ ਆ ਗਿਆ ਇਹ?
ਆਓ ਝੋਟੀ ਦੇ
ਅੱਛਾ, ਮੱਝ ਵੀ ਘਰੇ ਖੜੀ ਹੈ ਹਨਾ। ਤੇ ਉਦੋਂ ਬਾਅਦ ਮੱਝ ਦੁਬਾਰਾ ਸੂਪੀ ਹੋਣਾ ਇੱਕ ਸੂਆ?
ਹੁਣ ਸੂ ਜੀ ਬਸ।
ਆ ਹੁਣ ਸੂਪੀ ਬਾਈ ਯਾਰ, ਸੂਣ ਵਾਲੀ ਆ।
ਅੱਛਾ, ਸੂਣਾ ਹਲੇ।
ਹਾਂ,
ਠੀਕ ਹੈ, ਥੋੜਾ ਗੈਪ ਪਾ ਕੇ ਬਣੀ ਹੈ। ਕਿੰਨਾ ਕੁ ਦੁੱਧ ਦਿੰਦੀ ਹੈ ਮੱਝ ਇਹ?
13 ਲੀਟਰ ਦਿੰਦੀ ਹੈ ਯਾਰ।
ਠੀਕ ਹੈ, 13 ਕਿਲੋ ਵਾਲੀ ਮਹਿ ਦਾ ਕੱਟਾ ਆ ਗਿਆ।
ਹਾਂਜੀ।
ਠੀਕ ਹੈ, ਤੇ ਸਾਹਣ ਕਿਹੜੇ ਦਾ ਆ ਗਿਆ ਇਹ?
ਇਹ ਜਬਰਾਜ ਦਾ।
ਜਬਰਾਜ।
ਅੱਛਾ, ਜਵਰਾਜ ਦਾ ਟੀਕਾ ਰਖਾਇਆ ਸੀ, ਉਹਦਾ ਕੱਟਾ ਆ ਗਿਆ।
ਹਾਂ,
ਠੀਕ ਹੈ, ਤੇ ਮੁੱਲ ਵਾਲੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਮਤਲਬ ਵਾਲੀ ਫੋਨ ਤੇ ਹੋ ਜੂਗਾ।
ਤੋਰਿਓ ਬਾਹਰ ਨੂੰ ਇਹਨੂੰ। ਕੱਦ ਕਾਠ ਵਗੈਰਾ ਦੇਖੋ ਕੱਟੇ ਦਾ, ਸੋਹਣਾ ਸਾਫ ਸੁਥਰਾ ਰਾਜੀ ਪਲਿਆ ਵਾ ਕੱਟਾ ਹੈਗਾ। 17 18 ਮਹੀਨੇ ਕੱਟੇ ਦੀ ਏਜ ਹੈ ਇਹਦੀ, ਤੇ ਦੰਦੋਂ ਹਲੇ ਬਿਲਕੁਲ ਖੀਰੇ ਆ, ਕਿਉਂਕਿ ਇਹ 17 18 ਮਹੀਨੇ ਆ। ਜਵਰਾਜ ਸਾਹਣ ਦਾ ਬੱਚਾ ਆ ਗਿਆ, ਕੱਦ ਕਾਠ ਬਹੁਤ ਚੰਗਾ ਹੈਗਾ। ਮੁੱਲ ਵੀਰ ਕਹਿੰਦੇ ਫੋਨ ਤੇ ਕਰਾਂਗੇ। ਲੈ ਚਲੋ ਬੰਨ ਲਓ ਉੱਥੇ। ਤੇ ਬਾਕੀ ਬੂਥੀ ਵਗੈਰਾ ਦੇਖੋ ਕੱਟੇ ਦੀ ਚੰਗੀ, ਬਹੁਤ ਸੋਹਣਾ ਕੱਦ ਕਾਠ ਕਰੂਗਾ ਕੱਟਾ। ਤੇ ਬਾਕੀ ਟੈਸਟੀਕਲ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ। ਤੇਲ ਇਹਦੀ ਫਿਰ ਲਗਭਗ ਜੈਡ ਬਲੈਕ ਹੀ ਹੈਗੀ ਜਮਾ। ਸੋ ਟੈਸਟੀਕਲ ਦੇਖੋ, ਆ ਦੇਖ ਸਕਦੇ ਹੋ ਤੋਂ ਸੋਹਣੇ ਸਾਫ ਤੇ। ਮੁੱਲ ਫਿਰ ਜਿਹੋ ਜਿਹੀ ਚੀਜ਼ ਆ ਉਹ ਜਿਹੇ ਕਰਾਂਗੇ ਆਪਾਂ।
ਹਾਂ, ਜਾਇਜ਼ ਹੀ ਕਰਾਂਗੇ ਜੀ।
ਕਹਿੰਦੇ ਭਾਉ ਕੋਈ ਪਾਲਕ ਬੰਦਾ ਹੋਵੇ, ਆਪਾਂ ਕੱਟਾ ਪਾਲਣ ਵਾਲੇ ਬੰਦੇ ਨੂੰ ਦੇ ਦਾਂਗੇ ਹਨਾ।
ਹਾਂਜੀ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਲੈ ਚੱਲ ਬਾਈ ਬੰਨ ਦੇ। ਸੋ ਫਿਰ ਗਰਦਨ ਗੁਰਦਨ ਦੇਖੋ ਕੱਟੇ ਦੀ, ਸੋਹਣਾ ਚੰਗਾ, ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਸਾਹਣ ਬਣੂ। ਜਵਰਾਜ ਦਾ ਆ ਗਿਆ ਕੱਟਾ ਇਹ, ਇਹਦੀ ਮਾਂ ਵੀ ਘਰੇ ਖੜੀ ਆ। ਪਾਲਕ ਕੱਟਾ ਫੋਰ ਸੇਲ ਆ। ਕਿਸੇ ਵੀ ਵੀਰ ਦੇ ਕੱਟਾ ਪਸੰਦ ਹੋਵੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਬਿਊਟੀ ਵਗੈਰਾ ਕੱਟੇ ਦੀ ਚੰਗੀ ਆ। ਵੀਡੀਓ ਦੇਖਣ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।